ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਬਿਯੋਂਡ ਦਾ ਹੈਡਲਾਈਨਜ਼ ਵਿਦ MANDEEP PUNIA ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਅਹਿਮ ਖਬਰਾਂ ਹੁੰਦੀਆਂ ਨੇ, ਉਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਡੇ ਨਾਲ ਸਾਥ ਹੁੰਦਾ ਸੀਨੀਅਰ ਪੱਤਰਕਾਰ MANDEEP PUNIA ਜੀ ਦਾ। ਸੋ ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਦਾ ਆਪਾਂ ਕਰਦੇ ਹਾਂ ਰੁਖ ਤੇ ਗੱਲ ਕਰਦੇ ਹਾਂ ਅਡਾਨੀ ਦੀ। ਅਡਾਨੀ ਉਹ ਵਿਅਕਤੀ ਜਿਨ੍ਹਾਂ ਦਾ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਘਰ ਪੰਜਾਬ ਦੇ ਚੁੱਲ੍ਹੇ ਚੁੱਲ੍ਹੇ ਤੱਕ ਨਾਮ ਉਸ ਸਮੇਂ ਗਿਆ ਜਦੋਂ ਦੇਸ਼ ਦੇ ਵਿੱਚ ਕਿਸਾਨ ਅੰਦੋਲਨ ਜ਼ੋਰਾਂ ਤੇ ਸੀ। ਹਰ ਘਰ ਦੇ ਚੁੱਲ੍ਹੇ ਤੱਕ ਇਹ ਗੱਲ ਪਹੁੰਚੀ, ਬੀਬੀਆਂ ਤੱਕ ਨੂੰ ਸਾਡੀਆਂ ਨੂੰ ਇਹ ਨਾਮ ਰਟ ਗਏ ਅੰਬਾਨੀ ਤੇ ਅਡਾਨੀ। ਪਰ ਉਸ ਦੇ ਬਾਵਜੂਦ ਵੀ ਕਿਸੇ ਕਿਸਮ ਦਾ ਡਰ ਨਹੀਂ ਆ ਰਿਹਾ। ਸਰਕਾਰ ਦੇ ਉਹਨਾਂ ਦੇ ਨਾਲ ਸੰਬੰਧ ਜੱਗ ਜ਼ਾਹਰ ਨੇ, ਫਿਰ ਵੀ ਉਹਨਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਕਾਰਵਾਈਆਂ 'ਚ 1% ਵੀ ਗਿਰਾਵਟ ਨਹੀਂ ਹੈ। ਉਹ ਦਿਨ ਪ੍ਰਤੀ ਦਿਨ ਬੇਖੌਫ ਹੋ ਕੇ ਆਪਣੇ ਪੱਧਰ ਤੇ ਕਾਰਵਾਈਆਂ ਕਰ ਰਹੇ ਨੇ। ਖਬਰ ਸਾਹਮਣੇ ਆਈ ਹੈ ਬੀਤੇ ਦਿਨ, ਕਈ ਦਿਨਾਂ ਤੋਂ ਇਸ ਨੂੰ ਲੈ ਕੇ ਇੱਕ ਰਿਪੋਰਟ ਕਾਫੀ ਜਨਤਕ ਹੋਈ ਹੈ, ਉਹ ਕਹਿ ਲਈਏ ਵੱਖ-ਵੱਖ ਪਲੇਟਫਾਰਮਸ ਤੇ ਵਾਇਰਲ ਹੋ ਰਹੀ ਹੈ ਕਿ 1 ਰੁਪਏ ਦੇ ਵਿੱਚ 1 ਬਿੱਘਾ ਜ਼ਮੀਨ 30 ਸਾਲ ਦੇ ਲਈ ਲਗਾਤਾਰ ਪਟੇ ਤੇ ਲੈ ਲਈ ਜਾਂਦੀ ਹੈ। ਇਹ ਕੀ ਮਾਜਰਾ ਹੈ ਸਾਰਾ? ਭਾਗਲਪੁਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, 1020 ਏਕੜ ਇਹ ਜ਼ਮੀਨ ਹੈ। ਕੀ ਸੱਚੀਓ ਇਹ ਪ੍ਰੈਕਟੀਕਲੀ ਪੋਸੀਬਲ ਹੈ? ਕਾਗਜ਼ਾਂ 'ਚ ਇਹ ਚੀਜ਼ ਪੋਸੀਬਲ ਹੈ ਕਿ 1 ਰੁਪਏ ਤੇ ਉੱਪਰ ਸਾਲਾਨਾ ਕਹਿ ਲਈਏ ਹਿਸਾਬ ਦੇ ਨਾਲ ਕਿਸੇ ਨੂੰ ਜ਼ਮੀਨ ਮਿਲ ਜਵੇ?
ਹਾਂਜੀ, ਇਹ ਅਡਾਨੀ ਸਾਹਿਬ ਵਾਸਤੇ ਹੋਇਆਗਾ ਤੇ ਆਪਣੀ ਸਰਕਾਰ ਨੇ ਕੀਤਾ ਹੈ। ਜਿਹੜੀ ਮੌਕੇ ਦੀ ਹਕੂਮਤ ਹੈ ਉਹਨੇ ਅਡਾਨੀ ਸਾਹਿਬ ਨੂੰ 1 ਰੁਪਏ ਪ੍ਰਤੀ ਏਕੜ ਦੇ ਪੱਟੇ ਤੇ ਬਿਹਾਰ ਦੇ ਵਿੱਚ 1020 ਏਕੜ ਜ਼ਮੀਨ 25 ਸਾਲ ਵਾਸਤੇ ਲੀਜ਼ ਤੇ ਦਿੱਤੀ ਹੈਗੀ ਆ ਤੇ ਉਹਦੇ ਤੇ ਇੱਕ ਪਾਵਰ ਪਲਾਂਟ ਦਾ ਉਹ ਕੀਤਾ ਜਾਊਗਾ, ਪਾਵਰ ਪਲਾਂਟ ਬਣਾਇਆ ਜਾਊਗਾ ਤੇ ਉਹ ਕਿਤੇ ਨਾ ਕਿਤੇ ਉਹਦੇ 'ਚ ਜਿਹੜੀ ਉਹ ਜ਼ਮੀਨ ਵੀ ਹੈ 1000 ਏਕੜ ਦੇ ਕਰੀਬ, ਉਹ ਫਰਟਾਈਲ ਲੈਂਡ ਹੈ, ਬਿਲਕੁਲ ਉਪਜਾਊ ਜ਼ਮੀਨ ਹੈ, ਉੱਥੇ ਖੇਤੀਬਾੜੀ ਹੁੰਦੀ ਹੈ, ਆਮ ਅਤੇ ਲੀਚੀਆਂ ਦੇ ਬਾਗ ਵੀ ਨੇ ਉਸ ਜ਼ਮੀਨ ਤੇ। ਕਿਸਾਨਾਂ ਨੂੰ ਲੱਗ ਰਿਹਾ ਗਾ ਕਿ ਉਹਨਾਂ ਨੂੰ ਪੂਰੇ ਮੁਆਵਜ਼ੇ ਨਹੀਂ ਦਿੱਤੇ ਮਿਲਣਗੇ ਜ਼ਮੀਨ ਦੇ। ਚਲੋ ਮਾੜਾ ਮੋਟਾ ਮੁਆਵਜ਼ਾ ਮਿਲ ਵੀ ਜਾਊ, ਪਰ ਉਹਨਾਂ ਨੂੰ ਉਹਨਾਂ ਦੇ ਅੰਦੋਲਨ ਤੋਂ ਬਾਅਦ, ਪਰ ਉਹਨਾਂ ਦੀ ਜਿਹੜੀ ਰੋਜੀ ਰੋਟੀ ਹੈ ਉਹ ਤਾਂ ਇਹਦੇ 'ਚ ਮਤਲਬ ਚਲੀ ਗਈ ਹੈ, ਇਹ ਗੱਲ ਹੈ। ਤੇ ਇਹ ਜਿਹੜਾ ਦੱਸਿਆ ਜਾ ਰਿਹਾ ਹੈਗਾ ਕੋਲੇ ਵਾਲਾ ਜਿਹੜਾ ਪਾਵਰ ਪਲਾਂਟ ਹੈ, ਥਰਮਲ ਪਾਵਰ ਪਲਾਂਟ, ਉਹ ਲਗਾਏ ਜਾਣ ਦੀ ਗੱਲ ਆ ਰਹੀ ਹੈ। ਉਹਦੇ ਤੇ ਸਵਾਲ ਵੀ ਐਨਵਾਇਰਮੈਂਟ ਵਾਲੇ ਪੱਖ ਤੇ ਦੇਖੋਗੇ ਤਾਂ ਫਿਰ ਮਤਲਬ ਉਸ ਦੇ ਆਲੇ ਦੁਆਲੇ ਦੇ ਲੋਕਾਂ ਤੇ ਜਿਹੜੇ ਪ੍ਰਭਾਵ ਪੈਣਗੇ ਉਸ ਥਰਮਲ ਪਾਵਰ ਪਲਾਂਟ ਦੇ, ਉਹ ਵੀ ਹੈਗੇ ਆ। ਬਾਕੀ 15 ਸਤੰਬਰ ਨੂੰ ਨਰਿੰਦਰ ਮੋਦੀ ਹੋਣਾਂ ਨੇ ਬਿਹਾਰ ਦੇ ਪੂਰਨੀਆ ਚ ਲਗਭਗ 40,000 ਕਰੋੜ ਰੁਪਏ ਦੀ ਜਿਹੜੀ ਡਿਵੈਲਪਮੈਂਟ ਆਪਣੀ ਸਕੀਮਾਂ ਸੀ ਉਹਦਾ ਉਦਘਾਟਨ ਕੀਤਾ ਸੀ। ਉਹਦੇ ਚ ਭਾਗਲਪੁਰ ਚ ਜਿਹੜੀ 25,000 ਕਰੋੜ ਦੀ ਲਾਗਤ ਤੋਂ 2400 ਮੈਗਾਵਾਟ ਦਾ ਜਿਹੜਾ ਕੋਇਲਾ ਆਧਾਰਿਤ ਥਰਮਲ ਪਾਵਰ ਪਲਾਂਟ ਬਣਨਾ ਸੀ ਉਹ ਵੀ ਸ਼ਾਮਲ ਸੀ।
ਹੁਣ ਮਾਮਲਾ ਤਾਂ ਇਹ ਹੈ ਕਿ ਜਿਹੜੀ ਅਡਾਨੀ ਪਾਵਰ ਲਿਮਟਿਡ ਹੈਗੀ ਆ, ਉਹ 25 ਸਾਲ ਵਾਸਤੇ ਉਸ ਤੇ ਕਬਜ਼ ਰਹੂਗੀ ਤੇ ਉਹਨੂੰ ਜ਼ਮੀਨ ਕਿੰਨੇ ਰੁਪਏ ਦੀ? 1 ਰੁਪਏ ਦੀ ਮਿਲੀ। ਇਹ ਕਿਤੇ ਨਾ ਕਿਤੇ ਇੱਕ ਵੱਡਾ ਆਪਾਂ ਕਹਿ ਲਈਏ ਕਿ ਨਜ਼ਰ ਆ ਰਿਹਾ ਹੈਗਾ ਕਿ ਅਡਾਨੀ ਅਤੇ ਮੋਦੀ ਦਾ ਜਿਹੜਾ ਗੱਠਜੋੜ ਹੈ, ਉਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਨੋ ਡਾਊਟ ਹਰਿਆਣਾ ਅਤੇ ਪੰਜਾਬ ਦੇ ਜਿਹੜੇ ਕਿਸਾਨ ਸੀ, ਉਹ ਤਾਂ 2020 ਚ ਹੀ ਸਮਝ ਗਏ ਸੀਗੇ ਕਿ ਇਹਨਾਂ ਦੇ ਗੱਠਜੋੜ ਵਾਸਤੇ, ਇਹ ਜਿਹੜਾ ਗੱਠਜੋੜ ਹੈ ਕੀ ਕੀ ਗੁੱਲ ਖਿਲਾਣਾ ਚਾਹ ਰਿਹਾ ਹੈਗਾ। ਸ਼ਾਇਦ ਬਿਹਾਰ ਦੇ ਕਿਸਾਨਾਂ ਨੂੰ ਇਸ ਵਾਰ ਪਤਾ ਲੱਗ ਜਾਵੇ। ਹਾਲਾਂਕਿ ਉੱਥੇ ਕੋਈ ਵੱਡਾ ਅੰਦੋਲਨ ਹਜੇ ਸ਼ੁਰੂ ਨਹੀਂ ਹੋਇਆਗਾ, ਪਰ ਲੋਕਾਂ ਨੇ ਉੱਥੇ ਆਵਾਜ਼ ਚੱਕਣੀ ਸ਼ੁਰੂ ਕਰ ਦਿੱਤੀ ਹੈ ਤੇ ਕਹਿ ਰਹੇ ਨੇ ਕਿ ਇਹ ਬਹੁਤ ਗਲਤ ਹੋ ਰਿਹਾ ਹੈਗਾ, ਕਿਸਾਨਾਂ ਦੀ ਜ਼ਮੀਨ ਇੰਨੇ ਸਸਤੇ 'ਚ ਅਡਾਨੀ ਨੂੰ ਸੌਂਪੀ ਜਾ ਰਹੀ ਹੈ।
ਸੋ ਜੇਕਰ ਆਪਾਂ ਇਸ ਤੋਂ ਅਗਲੀ ਗੱਲ ਕਰਦੇ ਹਾਂ ਤਾਂ ਉੱਥੇ ਅੱਜ ਦੇਸ਼ ਦੇ ਵਿੱਚ ਕਹਿੰਦੇ GST ਨਵੇਂ ਸਿਰਿਓਂ ਲਾਗੂ ਹੋਈ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਸਸਤੀਆਂ ਹੋਈਆਂ ਨੇ।
ਹਾਂਜੀ, ਅੱਜ ਨਵੇਂ ਸਿਰੋਂ GST ਲਾਗੂ ਕੀਤੀ ਗਈ ਹੈ। ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਤੇ GST ਪਹਿਲਾਂ ਵੱਧ ਸੀਗਾ, ਜਿਵੇਂ ਘਿਓ ਤੇ ਵੱਧ ਸੀ, ਪਨੀਰ ਤੇ ਵੱਧ ਸੀਗਾ, ਕਾਰਾਂ ਤੇ ਵੱਧ ਸੀਗਾ, ਏਸੀਜ਼ ਤੇ ਵੱਧ ਸੀਗਾ, ਉਹਨਾਂ ਨੂੰ ਹੁਣ ਠੀਕ ਕੀਤਾ ਗਿਆ ਹੈਗਾ। ਹੁਣ ਦੋ ਟੈਕਸ ਸਲੈਬ ਰੱਖੇ ਗਏ ਹੈ, ਇੱਕ 5% ਵਾਲਾ, ਇੱਕ 18% ਵਾਲਾ। ਤੇ ਜਿਹੜੀ ਜਿਵੇਂ ਕਾਰਾਂ ਸੀ ਉਹ 28% ਵਾਲੇ 'ਚ ਸੀਗੀਆਂ, ਉਹਨਾਂ ਨੂੰ ਜਿਹੜੀ ਛੋਟੀਆਂ ਕਾਰਾਂ ਸੀ ਉਹਨਾਂ ਨੂੰ 18% ਤੇ ਲਿਆਏ, ਜਿਹੜੀਆਂ ਵੱਡੀਆਂ ਕਾਰਾਂ ਸੀ ਉਹਨਾਂ ਨੂੰ 40% ਤੇ ਲੈ ਗਏ। ਤੇ ਇਹ ਅੱਜ ਜਿਹੜੀ ਇਹ ਸੁਧਾਰ ਕੀਤਾ ਗਿਆ ਹੈਗਾ। ਬਾਕੀ ਜਿਵੇਂ ਘਿਓ ਦਾ ਸੀਗਾ, ਪਹਿਲਾਂ 650 ਰੁਪਏ ਦਾ ਘਿਓ ਵਿਕਦਾ ਸੀਗਾ, ਉਹ ਘਟ ਕੇ 610 ਦਾ ਹੋ ਗਿਆ ਹੈ। ਤੇ ਅਮੂਲ ਦਾ ਜਿਹੜਾ ਪਨੀਰ 92 ਰੁਪਏ ਦਾ, 90 ਰੁਪਏ ਦਾ ਮਿਲਦਾ ਸੀਗਾ, ਉਹ 85 87 ਰੁਪਏ ਦਾ ਮਿਲੂਗਾ। ਦੁੱਧ ਤੇ ਵੀ 2 ਰੁਪਏ ਦਾ ਫਰਕ ਪਊਗਾ, 2 ਰੁਪਏ ਦੁੱਧ ਵੀ ਸਸਤਾ ਹੋਇਆਗਾ, ਬਟਰ ਵੀ ਸਸਤਾ ਹੋਇਆਗਾ। ਇਹ ਚੀਜ਼ਾਂ ਹੈਗੀਆਂ। ਬਾਕੀ ਬਿਸਕਿਟ ਵਗੈਰਾ ਵੀ ਦੱਸੇ ਜਾ ਰਹੇ ਨੇ, ਬਿਸਕਿਟ ਵੀ 10 ਰੁਪਏ ਦਾ ਬਿਸਕਿਟ ਸੀਗਾ ਤਾਂ ਫਿਰ 1 ਰੁਪਏ ਸਸਤਾ ਹੋਇਆਗਾ। ਜਿਹੜੀ ਚਾਹ ਪੱਤੀ ਸੀ ਉਹ ਵੀ ਜੇ 150 ਰੁਪਏ ਦੀ ਸੀ ਤਾਂ ਉਹਦੇ ਚ 15 ਰੁਪਏ ਘਟੇ ਨੇ, 10% ਦਾ ਫਰਕ ਪਿਆਗਾ। ਤੇ ਮੈਗੀ, ਨੂਡਲਸ, ਇਹ ਸਾਰੇ ਚੀਜ਼ਾਂ ਸਸਤੇ ਹੋਈਆਂ ਨੇ। ਜਿਹੜੇ ਸਾਬਣ ਸੀਗੇ ਉਹ ਵੀ ਸਸਤੇ ਹੋਏ ਆ। ਤੇ ਇਨਵਰਟਰ, ਫਰਿੱਜ, ਗੱਡੀਆਂ, ਇਹ ਸਾਰੀਆਂ ਵੀ ਸਸਤੀਆਂ ਹੋਈਆਂ ਨੇ। ਇਹਦੇ 'ਚ ਦੇਖੋ, ਅੱਜ 20 ਮਿੰਟ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੰਬੋਧਿਤ ਵੀ ਕੀਤਾ ਮੁਲਕ ਨੂੰ ਤੇ ਕਿਹਾ ਕਿ ਕੱਲ ਤੋਂ GST ਬਚਤ ਉਤਸਵ ਮਨਾਇਆ ਜਾਵੇ। ਇਹ ਗੱਲ ਉਹਨਾਂ ਵੱਲੋਂ ਕਹੀ ਗਈ। ਲੇਕਿਨ ਕਾਂਗਰਸ ਦੇ ਜਿਹੜੇ ਆਗੂ ਨੇ, ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ, ਉਹਨਾਂ ਨੇ ਕਿਹਾ ਕਿ ਇਹ ਤਾਂ 11 ਸਾਲ ਤੁਸੀਂ ਸੱਟ ਮਾਰਦੇ ਰਹੇ, ਫਿਰ ਬਾਅਦ ਚ ਹੁਣ ਬੈਂਡੇਡ ਲਾਉਣ ਵਰਗਾ ਕੰਮ ਹੈ।
ਜੀ
ਮਤਲਬ 11 ਸਾਲ ਤੁਸੀਂ ਫਿਰ ਗਲਤ ਟੈਕਸ, ਜਦ ਵੱਧ ਟੈਕਸ ਵਸੂਲਿਆਗਾ ਤੇ ਹੁਣ ਤੁਸੀਂ ਉਹਨੂੰ ਠੀਕ ਕਰ ਰਹੇ ਹੋ 11 ਸਾਲ ਬਾਅਦ।
ਜੀ
11 ਸਾਲ ਬਾਅਦ ਤੁਹਾਨੂੰ ਯਾਦ ਆਇਆ ਕਿ ਅਸੀਂ ਜਿਹੜਾ ਟੈਕਸ ਸੀਗਾ ਉਹ ਵੱਧ ਵਸੂਲ ਰਹੇ ਸੀ ਆਪਣੇ ਨਾਗਰਿਕਾਂ ਤੋਂ। ਤਾਂ ਇਹ ਉਹਨਾਂ ਵੱਲੋਂ ਕਮੈਂਟ ਕੀਤਾ ਗਿਆ ਹੈ।
ਹੂੰ
ਉਹਨਾਂ ਨੇ ਕਿਹਾ ਕਿ 900 ਚੂਹੇ ਖਾਕਰ ਬਿੱਲੀ ਹਜ ਕੋ ਚਲੀ। ਜਿਹੜਾ ਮੱਲਿਕਾਰਜੁਨ ਖੜਗੇ ਨੇ ਜਿਹੜੀ ਟੈਗਲਾਈਨ ਰੱਖੀ ਹੈ, ਉਹ ਰੱਖੀ ਹੈ 900 ਚੂਹੇ ਖਾਕਰ ਬਿੱਲੀ ਹਜ ਕੋ ਚਲੀ। ਉਹਨਾਂ ਨੇ ਕਿਹਾ ਕਿ ਜਿਹੜੀ GST ਸੀ ਉਹ ਅੱਡ ਅੱਡ 9 ਸਲੈਬਸ ਦੇ ਵਿੱਚ ਉਹ ਵਸੂਲੀ ਕੀਤੀ ਜਾ ਰਹੀ ਸੀ। ਉਹਨੂੰ ਕਾਂਗਰਸ ਗੱਬਰ ਸਿੰਘ ਟੈਕਸ ਕਹਿੰਦੀ ਸੀ। GST, ਜਿਵੇਂ GST ਦੀ ਫੁੱਲ ਫਾਰਮ ਕਾਂਗਰਸ ਨੇ ਬਣਾ ਰੱਖੀ ਸੀ ਗੱਬਰ ਸਿੰਘ ਟੈਕਸ, ਤੇ ਤੁਸੀਂ 55 ਲੱਖ ਕਰੋੜ ਰੁਪਇਆ ਵੱਧ ਵਸੂਲਿਆਗਾ ਆਪਣੇ ਨਾਗਰਿਕਾਂ ਤੋਂ, ਤੇ ਅੱਜ ਤੁਸੀਂ ਉਹਨੂੰ ਠੀਕ ਕਰਕੇ ਕਹਿ ਰਹੇ ਹੋ ਕਿ ਬਚਤ ਉਤਸਵ।
ਜੀ
ਬਚਤ ਕਾਹਦਾ? ਤੁਸੀਂ ਤਾਂ 11 ਸਾਲ ਲੋਕਾਂ ਤੋਂ ਵੱਧ ਪੈਸਾ ਵਸੂਲਿਆਗਾ। ਇਹ ਉਹਨਾਂ ਵੱਲੋਂ ਆਰੋਪ ਲਾਇਆ ਗਿਆ ਹੈਗਾ।
ਜੀ ਹੂੰ ਜੀ। ਸੋ ਇਸ ਤੋਂ ਅਗਲੀ ਗੱਲ ਜੇਕਰ ਕਰੀਏ ਤਾਂ ਉਧਰ ਰਾਹੁਲ ਗਾਂਧੀ ਨੇ 10 ਮਿੰਟ ਦੀ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਦੇ ਵਿੱਚ ਪੰਜਾਬ ਦੇ ਹੜ੍ਹਾਂ ਤੇ ਕੇਂਦਰਿਤ ਹੋ ਕੇ ਗੱਲਬਾਤ ਕੀਤੀ ਗਈ ਹੈ। ਉਹ ਪੈਕੇਜ ਨੂੰ ਖਾਸ ਤੌਰ ਤੇ ਜ਼ਿਕਰ ਕਰਕੇ ਕੇਂਦਰ ਬਿੰਦੂ 'ਚ ਰੱਖ ਕੇ ਗੱਲ ਕਰ ਰਹੇ ਨੇ ਵੀ ਜਿਹੜਾ 1600 ਕਰੋੜ ਮੁੱਖ ਪ੍ਰਧਾਨ ਮੰਤਰੀ ਸਾਹਿਬ ਏਰੀਅਲ ਵਿਊ ਲੈਣ ਤੋਂ ਬਾਅਦ ਦੇ ਕੇ ਆਏ ਨੇ ਪੰਜਾਬ ਨੂੰ ਪੈਕੇਜ, ਵੀ ਉਹ ਤਾਂ ਊਂਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਹੈ। ਉੱਥੇ ਕਹਿੰਦੇ ਨੁਕਸਾਨ ਤਾਂ ਜਿਹੜਾ ਰਾਹੁਲ ਗਾਂਧੀ ਹੁਣੀ ਕਹਿੰਦੇ ਨੇ ਕਿ 20,000 ਕਰੋੜ ਰੁਪਏ ਦਾ ਹੋਇਆ।
ਦੇਖੋ, ਰਾਹੁਲ ਗਾਂਧੀ ਨੇ ਇੱਕ 10 ਮਿੰਟ ਦੀ ਵੀਡੀਓ ਸ਼ੇਅਰ ਕੀਤੀ, ਉਹਦੇ 'ਚ ਉਹ ਜਿਹੜਾ ਪੰਜਾਬ ਦੌਰੇ ਤੇ ਆਏ ਸੀ, ਪੰਜਾਬ 'ਚ ਜਿਹੜੇ ਜਿੱਥੇ ਜਿੱਥੇ ਫਿਰੇ ਸੀ, ਉਹਦਾ ਇੱਕ ਉਹ ਹੈ, ਉਹਦੇ 'ਚ ਉਹਨਾਂ ਨੇ ਮਾੜੀ ਮੋਟੀ ਕਮੈਂਟਰੀ ਵੀ ਕੀਤੀ ਹੋਈ। ਉਹਨਾਂ ਨੇ ਕਿਹਾ ਹੈਗਾ ਕਿ ਜਿਹੜਾ ਪ੍ਰਧਾਨ ਮੰਤਰੀ ਮੋਦੀ ਹੈ ਉਹ ਸਿਰਫ 1600 ਕਰੋੜ ਰੁਪਏ ਦੇ ਕੇ ਗਏ, ਜਦਕਿ ਪੰਜਾਬ ਸਰਕਾਰ ਨੇ 20,000 ਕਰੋੜ ਮੰਗੇ ਸੀਗੇ। ਇਹ ਗੱਲ ਉਹਨਾਂ ਵੱਲੋਂ ਕਹੀ ਗਈ ਹੈ। ਉਹਨਾਂ ਨੇ ਦੱਸਿਆ ਕਿ 4 ਲੱਖ ਜਿਹੜੀ ਏਕੜ ਫਸਲ ਉਹ ਬਰਬਾਦ ਹੋਈ ਹੈ। ਤੇ ਦੂਜਾ ਉਹਨਾਂ ਨੇ ਕਿਹਾ ਕਿ ਨਰਿੰਦਰ ਮੋਦੀ ਨੂੰ ਨਾ ਪੂਰਾ ਪੈਕੇਜ ਦੇਣਾ ਚਾਹੀਦਾ ਸੀ, ਜਿੰਨਾ ਵੀ ਨੁਕਸਾਨ ਹੋਇਆ ਪੰਜਾਬ ਦਾ ਉਹ ਸਾਰਾ ਦੇਣਾ ਚਾਹੀਦਾ ਸੀਗਾ। ਇਸ ਤੋਂ ਇਲਾਵਾ ਉਹ ਲੋਕਾਂ ਨਾਲ ਗੱਲ ਕਰਦੇ ਹੋਏ ਦਿਖ ਰਹੇ ਨੇ, ਜਿਹੜੇ ਜਿੱਥੇ ਜਿੱਥੇ ਗਏ ਨੇ ਉਹ ਸਾਰੀਆਂ ਚੀਜ਼ਾਂ ਦੇਖੀਆਂ ਜਾ ਸਕਦੀਆਂ ਨੇ।
ਹੂੰ
ਤੇ ਇੱਕ ਕਿਸਾਨ ਸੀਗਾ, ਉਹਦੇ 10 ਪਸ਼ੂ ਮਰ ਗਏ ਸੀਗੇ ਤੇ ਉਹਦੇ ਨਾਲ ਉਹਨਾਂ ਦੀ ਇੰਟਰੈਕਸ਼ਨ ਹੈ। ਹੋਰ ਵੀ ਕਈ ਚੀਜ਼ਾਂ ਨੇ ਜਿਹਦੇ 'ਚ ਹੈਲਥ ਦੀ, ਐਜੂਕੇਸ਼ਨ ਬਾਰੇ, ਹੜ੍ਹਾਂ 'ਚ ਜਿਹੜੀ ਪ੍ਰਭਾਵਿਤ ਹੋਈਆਂ ਨੇ ਉਹਨਾਂ ਬਾਰੇ ਗੱਲ ਹੈ। ਤੇ ਇੱਕ ਉਹ ਵੀਡੀਓ ਆਇਆਗਾ, ਦੇਖਦੇ ਹਾਂ ਲੀਡਰ ਆਫ ਆਪੋਜੀਸ਼ਨ ਨੇ ਲੋਕ ਸਭਾ ਦੇ, ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਇਸ਼ੂ ਚੱਕਿਆ ਗਾ, ਉਹਦਾ ਕੀ ਫਾਇਦਾ ਹੁੰਦਾਗਾ, ਕਿ ਜਿਹੜਾ ਆਉਣ ਵਾਲਾ ਸੈਸ਼ਨ ਹੈ, ਅੱਗੇ ਜਿਹੜਾ ਸੈਸ਼ਨ ਆਊਗਾ ਉਹਦੇ 'ਚ ਵੀ ਇਹ ਆਪਣਾ ਇਸ ਮੁੱਦੇ ਨੂੰ ਚੱਕਣਗੇ, ਕਿ ਉਹਦੇ 'ਚ ਵੀ ਗੱਲ ਰੱਖਣਗੇ, ਉਹ ਤਾਂ ਅੱਗੇ ਪਤਾ ਲੱਗੂਗਾ।
ਜੀ
ਪਰ ਇੱਕ ਟਾਈਮ ਵਾਸਤੇ ਲੱਗ ਰਿਹਾ ਹੈਗਾ ਕਿ ਹਾਂ, ਰਾਹੁਲ ਗਾਂਧੀ ਨੇ ਇਸ ਨੂੰ ਇਸ਼ੂ ਬਣਾਇਆ ਹੈਗਾ। ਮੈਨੂੰ ਲੱਗਦਾ ਕਿ ਜੇ ਮਾੜਾ ਮੋਟਾ ਕਾਂਗਰਸ ਵਾਲੇ ਰੋਡਾਂ ਤੇ ਸੜਕਾਂ ਤੇ ਉਤਰ ਆਉਣ ਤੇ ਪ੍ਰਦਰਸ਼ਨ ਵਗੈਰਾ ਕਰਦੇ ਹਨ। ਰਾਹੁਲ ਗਾਂਧੀ ਵੀ ਦਿੱਲੀ 'ਚ ਇੱਕ ਪ੍ਰਦਰਸ਼ਨ ਕਰਦੇ ਹੋਏ ਪੰਜਾਬ ਦੇ ਹੱਕ 'ਚ, ਉਹਦਾ ਵੀ ਬੜਾ ਫਾਇਦਾ ਹੋਊਗਾ। ਤੇ ਦੱਸੇਗੀ ਸਿਰਫ 1600 ਕਰੋੜ ਕੀ ਹੁੰਦਾ ਹੈਗਾ ਜਦੋਂ ਸਰਕਾਰ ਉੱਥੋਂ ਦੀ 20,000 ਕਰੋੜ ਮੰਗ ਰਹੀ ਹੈਗੀ ਆ।
ਹੂੰ ਜੀ। ਹੂੰ ਜੀ। ਸੋ ਜੇਕਰ ਆਪਾਂ ਇਸ ਤੋਂ ਅਗਲੀ ਗੱਲ ਕਰੀਏ ਤਾਂ ਉਧਰ ਫਸਲਾਂ ਕਹਿੰਦੇ ਖਰਾਬ ਹੋਈਆਂ ਹਰਿਆਣੇ ਦੀਆਂ ਤੇ ਉਹਦਾ ਮੁਆਵਜ਼ਾ ਯੂਪੀ ਤੇ ਰਾਜਸਥਾਨ ਨੂੰ ਮਿਲੂਗਾ, ਇਹ ਕਿਵੇਂ ਪੋਸੀਬਲ ਹੈ ਜੀ? ਇਹ ਕਹਿੰਦੇ ਵੀ ਪੰਜੀਕਰਨ 'ਚ ਗੜਬੜ ਹੈ।
ਇੱਕ ਪੋਰਟਲ ਬਣਾ ਰੱਖਿਆ ਨਾ ਮੇਰੀ ਫਸਲ ਮੇਰਾ ਬਿਉਰਾ, ਉਹਦੇ 'ਚ ਗੜਬੜਾਂ ਨੇ, ਉਹ ਇੰਨੀ ਗੜਬੜਾਂ ਹੋਈਆਂ ਨੇ ਕਿ ਜਿਹੜਾ ਮੁਆਵਜ਼ਾ ਹੈ ਉਹ ਮਿਲ ਰਿਹਾ ਹੈਗਾ ਯੂਪੀ ਅਤੇ ਰਾਜਸਥਾਨ ਦੇ ਕਿਸਾਨਾਂ ਨੂੰ। ਹਾਲਾਂਕਿ ਗਿਰਦਾਵਰੀ ਵੀ ਹੋ ਚੁੱਕੀ ਹੈ, ਪਰ ਦੇਖੋ ਇਹ ਤਾਂ ਬੜਾ ਰੌਲਾ ਹੈ ਹੀ। ਮਤਲਬ ਇਹ ਪਹਿਲਾਂ ਵੀ ਆਪਾਂ ਗੱਲ ਕਰਦੇ ਰਹੇ ਹਾਂ, ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਜਿੰਨੀ ਮਾਰ ਪੈ ਰਹੀ ਹੈ, ਉਹਨਾਂ ਨੂੰ ਤਾਂ ਕੋਈ ਮੁਆਵਜ਼ਾ ਵਗੈਰਾ ਦਿੱਤਾ ਨਹੀਂ ਜਾ ਰਿਹਾ, ਤੇ ਉੱਧਰ ਇਹ ਆਪਣੇ ਵਾਲੇ ਇਲਾਕਿਆਂ 'ਚ ਖੂਬ ਪੈਸਾ ਵੰਡ ਰਹੇ ਨੇ ਹਿੰਦੀ ਬੈਲਟ 'ਚ। ਹਰਿਆਣੇ 'ਚ ਆਪਾਂ ਨੂੰ ਪਤਾ ਕਿ ਕਿੰਨੀ ਜ਼ਮੀਨਾਂ ਖਰਾਬ ਹੋਈਆਂ ਹੁਣ ਪਿੱਛੇ ਜਿਹੜਾ ਹੜ੍ਹ ਆਏ ਸੀ, ਹਰਿਆਣੇ 'ਚ ਵੀ ਠੀਕ ਠਾਕ ਨੁਕਸਾਨ ਹੈ। ਜਿਵੇਂ ਪੰਜਾਬ ਦੇ ਨੁਕਸਾਨ ਬਾਰੇ ਬਹੁਤ ਗੱਲ ਹੋਈ ਹੈ, ਹਰਿਆਣੇ ਦੇ ਨੁਕਸਾਨ ਬਾਰੇ ਉਨੀ ਗੱਲ ਨਹੀਂ ਹੋ ਪਾਈ, ਤੇ ਹਰਿਆਣੇ 'ਚ ਵੀ ਠੀਕ ਠਾਕ ਨੁਕਸਾਨ ਹੋਇਆਗਾ। ਲੇਕਿਨ ਦੇਖੋ ਜਿਹੜੇ ਕਿਸਾਨ ਹੈਗੇ ਆ, ਲਤਾਣੀ ਪਿੰਡ ਹੋ ਗਿਆ, ਤਾਲੂ ਪਿੰਡ ਹੋ ਗਿਆ, ਔਰ ਬਥੇਰੇ ਪਿੰਡ ਨੇ, ਉਹਨਾਂ ਨੇ ਜਦੋਂ ਆਪਣਾ ਜਿਹੜੀ ਫਸਲ ਹੈ, ਜਿਹੜਾ ਰਕਬਾ ਹੈਗਾ, ਉਹ ਮਤਲਬ ਜਦੋਂ ਪੋਰਟਲ ਤੇ ਚੜਾਇਆ ਤਾਂ ਫਿਰ ਉਹ ਯੂਪੀ ਅਤੇ ਰਾਜਸਥਾਨ ਦੇ ਕਿਸਾਨਾਂ ਨੂੰ ਉਹਦਾ ਮੁਆਵਜ਼ੇ ਦਾ ਫਾਇਦਾ ਹੀ ਗੱਲ ਆ ਰਹੀ ਹੈ। 5 ਲੱਖ ਕਿਸਾਨ ਇਹਦੇ ਨਾਲ ਪ੍ਰਭਾਵਿਤ ਹਨ। ਹਾਲਾਂਕਿ ਇਹ ਜਿਹੜੀ ਗੱਲ ਉੱਠੀ, ਕਿਸਾਨਾਂ ਨੇ ਮਾੜਾ ਮੋਟਾ ਅੰਦੋਲਨ ਵੀ ਕੀਤਾ ਉੱਥੇ ਡਿਸਟ੍ਰਿਕਟ ਲੈਵਲ ਤੇ, ਤਾਂ ਹੁਣ ਕਹਿ ਰਹੇ ਨੇ ਅਧਿਕਾਰੀ ਕਿ ਨਹੀਂ ਅਸੀਂ ਠੀਕ ਕਰ ਦਿਆਂਗੇ, ਅਸੀਂ ਇਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਪਰ ਇਹ ਹਕੀਕਤ ਹੈ, ਮਤਲਬ ਨੁਕਸਾਨ ਇੱਧਰਲੇ ਕਿਸਾਨਾਂ ਦਾ ਹੋ ਰਿਹਾ ਹੈਗਾ ਤੇ ਪੈਸੇ ਉੱਧਰ ਜਾ ਰਹੇ ਨੇ।
ਜੀ। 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 ਸੋ ਜੇਕਰ ਅਗਲੀ ਗੱਲ ਆਪਾਂ ਕਰਦੇ ਹਾਂ ਤਾਂ ਉਧਰ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜਿਹੜਾ ਆਪਰੇਸ਼ਨ ਸਿੰਦੂਰ ਸੀ, ਉਸ ਤੋਂ ਬਾਅਦ ਨੈਸ਼ਨਲਿਜ਼ਮ ਦਾ ਢਿੰਡੋਰਾ ਪਿੱਟਦਿਆਂ ਪਿੱਟਦਿਆਂ ਬਹੁਤ ਸਾਰੀਆਂ ਗੱਲਾਂ ਕਰਦਿਆਂ ਲੋਕ ਕਹਿੰਦੇ ਵੀ ਨਹੀਂ ਖੇਡਣਾ ਚਾਹੀਦਾ ਕ੍ਰਿਕਟ ਮੈਚ ਪਾਕਿਸਤਾਨ ਦੇ ਨਾਲ, ਕੁਝ ਕਹਿੰਦੇ ਵੀ ਨਹੀਂ ਇਹ ਖੇਡਣਾ ਚਾਹੀਦਾ, ਕ੍ਰਿਕਟ ਨੂੰ ਇੱਦਾਂ ਦੀਆਂ ਚੀਜ਼ਾਂ ਤੋਂ ਜਾਂ ਸਪੋਰਟਸ ਨੂੰ ਇੱਦਾਂ ਦੀਆਂ ਚੀਜ਼ਾਂ ਤੋਂ ਦੂਰ ਰੱਖਣਾ ਚਾਹੀਦਾ, ਪਰ ਉਹ ਅਛੂਤੀਆਂ ਨਹੀਂ ਰਹਿੰਦੀਆਂ। ਇਹ ਆਪਰੇਸ਼ਨ ਸਿੰਦੂਰ ਤੋਂ ਬਾਅਦ ਲਗਾਤਾਰ ਹੁਣ ਦੂਸਰਾ ਮੈਚ ਵੀ ਪਾਕਿਸਤਾਨ ਦੇ ਨਾਲ ਭਾਰਤ ਨੇ ਖੇਡਿਆ, ਪਰ ਔਨ the field ਬਹੁਤ ਸਾਰੀਆਂ ਚੀਜ਼ਾਂ ਨਜ਼ਰ ਆਉਂਦੀਆਂ ਨੇ ਜਿਹੜੀਆਂ ਝਲਕਾਰਾ ਪਾਉਂਦੀਆਂ ਨੇ ਵੀ ਕੁੜੱਤਣ ਉਹੀ ਹੈ, ਆਪਰੇਸ਼ਨ ਸਿੰਦੂਰ ਜਿੱਦਾਂ ਚੱਲ ਹੀ ਰਿਹਾ ਹੋਵੇ ਹਾਲੇ।
ਹਾਂਜੀ, ਬੇਸਿਕਲੀ ਇਹ ਲੱਗਿਆ ਮਤਲਬ ਇੱਕ ਤਾਂ ਦੇਖੋ ਦੋਵੇਂ ਜਿਹੜੇ ਮੁਲਕਾਂ ਦੇ ਖਿਡਾਰੀ ਨੇ ਆਪਸ 'ਚ ਉਹ ਹੱਥ ਵਗੈਰਾ ਨਹੀਂ ਮਿਲਾ ਰਹੇ ਤੇ ਉੱਥੇ ਵੀ ਆਪਣੀ ਤਲਖੀਆਂ ਦਿਖਾ ਰਹੇ ਨੇ।
ਜੀ।
ਪਾਕਿਸਤਾਨ ਦੇ ਜਿਹੜੇ ਖਿਡਾਰੀ ਨੇ ਉਹ ਇਸ਼ਾਰੇ ਵੀ ਕਰ ਰਹੇ ਸੀ, ਜਿਵੇਂ ਇੱਕ ਜਿਹੜਾ ਇੱਕ ਬੱਲੇਬਾਜ਼ ਸੀਗਾ ਸਾਹਿਬਜ਼ਾਦਾ ਫਰਮਾਨ, ਉਹਨੇ ਜਦੋਂ 50 ਲਾਈ ਤਾਂ ਫਿਰ ਉਹਨੇ ਬੈਟ ਆਪਣਾ ਜਿਵੇਂ ਬੰਦੂਕ ਜਾਂ ਫਿਰ ਮਿਸਾਈਲ ਨਹੀਂ ਦਾਗਦੇ ਹੁੰਦੇ, ਐਵੇਂ ਕੀਤਾ।
ਜੀ।
ਉਸ ਤੋਂ ਬਾਅਦ ਇੱਕ ਜਿਹੜਾ ਖਿਡਾਰੀ ਸੀਗਾ ਉਹਨੇ ਇਸ਼ਾਰਾ ਕੀਤਾ ਕਿ ਅਸੀਂ 6 ਤੁਹਾਡੇ ਰਫਾਇਲ ਹੈਗਾ ਫਾਈਟਰ ਜੈਟ, ਉਹ ਡੇਗੇ ਨੇ। ਆਪਾਂ ਨੂੰ ਪਤਾ ਕਿ ਜਿਹੜਾ ਇਹ ਖਿਡਾਰੀ ਸੀਗੀ ਇਹਨਾਂ ਇੰਡੀਆ ਦਾ ਕੈਪਟਨ, ਉਹਦੇ 'ਚ ਵੀ ਆਪਾਂ ਨੂੰ ਦੇਖਣ ਨੂੰ ਮਿਲਿਆ ਸੂਰਿਆ ਕੁਮਾਰ ਯਾਦਵ, ਉਹਨੇ ਸਲਮਾਨ ਅਲੀ ਨਾਲ, ਜਿਹੜਾ ਪਾਕਿਸਤਾਨ ਦਾ ਕੈਪਟਨ ਸੀ, ਉਹਦੇ ਨਾਲ ਹੱਥ ਵੀ ਨਹੀਂ ਮਿਲਾਇਆ। ਤਾਂ ਇਹ ਤਲਖੀਆਂ ਦੇਖਣ ਨੂੰ ਮਿਲ ਰਹੀਆਂ ਨੇ। ਮਤਲਬ ਸਮਝ ਨਹੀਂ ਆ ਰਿਹਾ ਕਿ ਜੇ ਤੁਸੀਂ ਜੇ ਖੇਡ ਖੇਡ ਰਹੇ ਹੋ ਤਾਂ ਫਿਰ ਉਹਨੂੰ ਚੰਗੇ ਤਰੀਕੇ ਨਾਲ ਖੇਡ ਰਹੋ। ਜਿਹੜੀਆਂ ਮੂਰਖਤਾਵਾਂ ਸਰਕਾਰਾਂ ਕਰ ਰਹੀਆਂ ਨੇ, ਉਹਨਾਂ ਦਾ ਅਸਰ ਖਿਡਾਰੀਆਂ ਤੇ ਕਿਉਂ ਆਵੇ? ਇਹ ਤਾਂ ਮੇਰਾ ਇੱਕ ਸਵਾਲ ਹੈ। ਮਤਲਬ ਮੈਂ ਤਾਂ ਦੇਖਦਾ ਕਿ ਬਹੁਤ ਮੁਸ਼ਕਲ ਹੁੰਦਾ ਜਾ ਰਿਹਾ ਹੈਗਾ। ਇਹ ਨਾ ਹੋਵੇ ਕਿ ਸਾਰੇ ਹੀ ਜਿਹੜੀ ਸਰਕਾਰਾਂ ਮੂਰਖਤਾਵਾਂ ਕਰ ਰਹੀਆਂ ਨੇ, ਉਹਨਾਂ 'ਚ ਫਿਰ ਸਾਰੇ ਲੋਕ ਵੀ ਸ਼ਾਮਲ ਹੋ ਜਾਣ ਉਹਨਾਂ ਮੂਰਖਤਾਵਾਂ 'ਚ। ਉਹ ਮੈਨੂੰ ਲੱਗਦਾ ਹੈਗਾ ਕਿ ਉਹਦੇ ਤੋਂ ਬਚਿਆ ਜਾ ਸਕਦਾ ਹੈ। ਆਪਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਕਿ ਜਿਹੜੀ ਠੀਕ ਹੈ ਦੋਨੋਂ ਮੁਲਕਾਂ ਦੀ ਹਕੂਮਤਾਂ ਕੋਈ ਵੀ ਪਾਗਲਪੰਤੀ ਕਰਦੇ ਰਹਿਣ, ਆਪਾਂ ਉਹਦੇ 'ਚ ਕਿਉਂ ਸ਼ਾਮਲ ਹੋਈਏ? ਖਿਡਾਰੀ ਹੋ ਤੁਸੀਂ, ਚੰਗੇ ਤਰੀਕੇ ਨਾਲ ਖੇਡੋ, ਇੱਕ ਦੋਸਤੀ ਨਿਭਾਓ।
ਜੀ
ਮਤਲਬ ਇੱਕ ਦੋਸਤੀ ਮੈਂ ਤਾਂ ਉਹ ਦੇਖਦਾ ਹਾਂ ਅਰਸ਼ਦ ਨਦੀਮ ਅਤੇ ਨੀਰਜ ਚੋਪੜਾ ਦੀ ਤਾਂ ਵੀ ਤਾਂ ਹੈਗੀ ਆ।
ਜੀ ਜੀ
ਸਾਰੇ ਦੋਵੇਂ ਮੁਲਕਾਂ ਦੀ ਹਕੂਮਤਾਂ ਤੇ ਉਹਨਾਂ ਦੇ ਚਮਚੇ ਦੋ ਭੜਕਾਉਂਦੇ ਨੇ, ਉਹ ਕਦੇ ਵੀ ਨਹੀਂ ਭੜਕੇ ਦੋਵੇਂ ਜਾਣੇ।
ਹੂੰ ਜੀ ਜੀ
ਉਸ ਕਿਸਮ ਦਾ ਇੱਕ ਖਿਡਾਰੀਆਂ ਦਾ ਆਪਸ 'ਚ ਵਿਵਹਾਰ ਪਿਆਰ ਹੋ ਸਕਦਾ ਗਾ, ਪਰ ਇੱਥੇ ਤਾਂ ਮਤਲਬ ਬਹੁਤ ਗਰਮੀ ਦੇਖਣ ਨੂੰ ਮਿਲੀ। ਕੋਈ ਕੁਛ ਇਸ਼ਾਰੇ ਕਰ ਰਿਹਾ ਹੈਗਾ, ਕੋਈ ਆਪਸ 'ਚ ਭਿੜ ਰਹੇ ਨੇ, ਹੱਥ ਵੀ ਨਹੀਂ ਮਿਲਾ ਰਹੇ। ਕੋਈ ਇਹ ਕਹਿ ਰਿਹਾ ਹੈਗਾ ਕਿ ਅਸੀਂ ਤੁਹਾਡੇ 6 ਫਾਈਟਰ ਜੈਟ ਡੇਗ ਤੇ, 50 ਮਾਰਨ ਤੋਂ ਬਾਅਦ ਉਹ ਬੰਦੂਕ ਵਰਗਾ ਬੈਟ ਦਾ ਸਿੰਬਲ ਬਣਾ ਰਹੇ ਨੇ। ਉਹਦਾ ਮਤਲਬ ਕੋਈ ਮਤਲਬ ਹੈ ਨਹੀਂ। ਮਤਲਬ ਤੁਸੀਂ ਤਾਂ ਹੋਰ ਕੁੜੱਤਣ ਵਧਾ ਰਹੇ ਹੋ। ਮਤਲਬ ਖੇਡ ਜਿਹੜਾ ਹੈ ਉਹ ਤਾਂ ਜਿਹੜੀ ਕੁੜੱਤਣ ਹੈ ਉਹਨੂੰ ਘੱਟ ਕਰਦਾ ਗਾ, ਤੁਸੀਂ ਤਾਂ ਹੋਰ ਕੁੜੱਤਣਾ ਵਧਾ ਰਹੇ ਹੋ। ਤਾਂ ਇਸ ਕਿਸਮ ਦੇ ਖੇਡ ਦਾ ਕੋਈ ਮਤਲਬ ਤਾਂ ਹੈ ਨਹੀਂ ਮੈਨੂੰ ਲੱਗਦਾ ਹੈਗਾ। ਫਿਰ ਤਾਂ ਤੁਸੀਂ ਨਾ ਹੀ ਖੇਡਦੇ ਤਾਂ ਜ਼ਿਆਦਾ ਬਿਹਤਰ ਸੀਗਾ। ਪਲੇਅਰਾਂ ਤੋਂ ਮੈਨੂੰ ਆਸ ਸੀ ਕਿ ਉਹ ਥੋੜੇ ਵਧੀਆ ਆਪਾਂ ਕਹੀਏ ਕਿ ਇੱਕ ਪਿਆਰ ਮੁਹੱਬਤ ਦਾ ਸੰਦੇਸ਼ ਦੇਣਗੇ, ਪਰ ਉਹਨਾਂ ਨੇ ਤਾਂ ਉਸ ਤੋਂ ਉਲਟਾ ਹੀ ਕੀਤਾ।
ਜੀ ਹੂੰ ਜੀ। ਸੋ ਜੇਕਰ ਅਗਲੀ ਗੱਲ ਕਰੀਏ ਤਾਂ ਉਧਰ ਕਹਿੰਦੇ ਆਸ ਹੈ ਵੀ ਸ਼ਾਇਦ ਹੁਣ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਮਿਲਣ ਦੀ ਜਗ੍ਹਾ ਪੰਜਾਬ ਸਰਕਾਰ 1100-1100 ਰੁਪਈਆ ਪ੍ਰਤੀ ਮਹੀਨਾ ਦੇਣ ਦੀ ਤਿਆਰੀ 'ਚ ਹੈ। ਇਹ ਵੋਟਾਂ ਦਾ ਨੇੜਾ ਆਉਂਦਿਆਂ ਦੇਖ ਕੇ ਕੀਤੀ ਜਾ ਰਹੀ ਤਿਆਰੀ ਨੂੰ ਇਹਨੂੰ ਮੰਨੀਏ ਜਾਂ ਫਿਰ ਇਹ ਹਾਲੇ ਵੀ ਸ਼ਗੂਫਾ ਹੀ ਹੈ?
ਦੇਖੋ, ਮੈਂ ਤਾਂ ਕਈ ਵਾਰ ਹੈਰਾਨ ਹੁੰਦਾ ਗਾ, ਤੁਹਾਡੇ ਵਾਲੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਜਦੋਂ ਉਹ ਨੈਸ਼ਨਲ ਮੀਡੀਆ ਨੂੰ ਇੰਟਰਵਿਊ ਦਿੰਦੇ ਨੇ ਉਦੋਂ ਤਾਂ ਉਹ ਫਿਰ ਸਾਰਾ ਕੁਝ ਹੀ ਕਰਕੇ ਆਉਂਦੇ ਨੇ ਉੱਥੇ ਕਿ ਅਸੀਂ ਲੈ 1100 ਰੁਪਇਆ ਮਹਿਲਾਵਾਂ ਨੂੰ ਦੇ ਦਾਂਗੇ, ਅਸੀਂ ਇਹ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ।
ਜੀ
ਲੇਕਿਨ ਜਦੋਂ ਇੱਥੇ ਆਉਂਦੇ ਨੇ ਉਹ ਸਾਰੀਆਂ ਚੀਜ਼ਾਂ ਭੁੱਲ ਜਾਂਦੇ ਨੇ।
ਜੀ
ਮੈਨੂੰ ਵੀ ਇਹੀ ਲੱਗਦਾ ਗਾ ਕਿ ਜਦੋਂ ਸਾਲ ਰਹਿ ਜਾਊਗਾ ਇਲੈਕਸ਼ਨਾਂ ਦਾ, ਯਾਨੀ ਕਿ ਅਗਲੇ ਸਾਲ 2026 ਚ ਇਹ,
ਜੀ।
ਤੇ ਜਦੋਂ ਆਪਾਂ ਕਹਿ ਲਈਏ ਕਿ ਇਲੈਕਸ਼ਨਾਂ ਦਾ ਵੇਲਾ ਆਉਂਦਾ ਗਾ, ਵੇਲਾ ਆਉਂਦਾ ਜਾਊਗਾ, ਜਿਵੇਂ ਜਿਵੇਂ ਮਤਲਬ ਇਲੈਕਸ਼ਨ ਨਜ਼ਦੀਕ ਹੋਣਗੇ ਪੰਜਾਬ ਦੇ, ਉਵੇਂ ਉਵੇਂ ਫਿਰ ਇਹ ਕੁਛ ਕੁਛ ਸਕੀਮਾਂ ਕੱਢ ਕੇ ਲੈ ਕੇ ਆਣਗੇ।
ਜੀ
ਜਿਵੇਂ ਇੱਕ ਤਾਂ ਇਹੀ ਮਾਮਲਾ ਹੋ ਗਿਆ 1100 ਰੁਪਏ ਮਹਿਲਾਵਾਂ ਨੂੰ, ਔਰਤਾਂ ਨੂੰ ਦੇਣ ਵਾਲਾ। ਇੱਕ ਦੂਜਾ ਇੱਕ ਹੋਰ ਸਕੀਮ ਵੀ ਕੱਢੀ ਫਿਰਦੇ ਨੇ, ਸ਼ਾਇਦ 10 ਲੱਖ ਰੁਪਏ ਦੇ ਇਲਾਜ ਵਾਲੀ, ਉਹ ਵੀ ਕਹਿੰਦੇ ਕਿ ਅਸੀਂ ਹੁਣ ਪੂਰੀ ਕਰਨੀ ਹੈਗੀ ਆ।
ਜੀ ਜੀ
ਤੇ ਦੇਖੋ, ਇਹ ਤਾਂ ਬਹੁਤ ਕਲੀਅਰ ਸੀਗਾ, ਕਿਉਂਕਿ ਹਰਿਆਣਾ ਇਹਨਾਂ ਦੇ ਪੜੋਸੀ ਜਿਹੜਾ ਸੂਬਾ ਹੈਗਾ, ਉੱਥੋਂ ਦੇ ਜਿਹੜੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਕਿ ਮਹਿਲਾਵਾਂ ਨੂੰ 2500 ਰੁਪਏ, ਉਹਨਾਂ ਨੇ ਵਾਅਦਾ ਕੀਤਾ ਸੀ 2500 ਰੁਪਏ ਮਹੀਨਾ ਦੇਣ ਦਾ, ਉਹ ਸ਼ਾਇਦ ਉਹ ਪੂਰਾ ਕਰ ਲੈਣ ਤੇ ਉਹਨਾਂ ਦਾ ਪ੍ਰੈਸ਼ਰ ਵੀ ਵਧੂਗਾ। ਦੂਜਾ ਮਤਲਬ ਇਹਨਾਂ ਨੂੰ ਇਹ ਲੱਗ ਰਿਹਾ ਹੈਗਾ ਕਿ ਜਿੰਨੀ ਸਾਡੀ ਐਂਟੀ ਇਨਕੰਬੈਂਸੀ ਹੋ ਰਹੀ ਹੈ, ਉਹਨੂੰ ਕਿਤੇ ਨਾ ਕਿਤੇ ਵੂਮਨ ਵੋਟਰ ਜਿਹੜੀ ਹੈ, ਔਰਤਾਂ ਦੀ ਵੋਟਾਂ ਨਾਲ ਅਸੀਂ ਟੈਕਲ ਕਰਾਂਗੇ। ਉਹ ਸਾਰੇ ਤੋਂ ਹੀ ਇਹ ਚੀਜ਼ਾਂ ਨੂੰ ਕੱਢ ਰਹੇ ਨੇ। ਤਾਂ ਇਹ ਮਾਮਲਾ ਹੈ, ਮਤਲਬ ਹੁਣ ਜਿੰਨੀਆਂ ਵੀ ਚੀਜ਼ਾਂ ਕਰ ਰਹੇ ਨੇ, ਤੁਸੀਂ ਦੇਖੋਗੇ ਤੇ ਖਾਸ ਕਰ ਨੈਸ਼ਨਲ ਮੀਡੀਆ ਤੇ ਤੁਸੀਂ ਦੇਖ ਹੀ ਰਹੇ ਹੋਵੋਗੇ, ਆਜ ਤੱਕ ਨੂੰ, ਨਿਊਜ਼ 18 ਨੂੰ, ਬਹੁਤ ਸਾਰੇ ਚੈਨਲਾਂ ਨੂੰ ਇਹਨਾਂ ਨੇ ਹੁਣ ਇੰਟਰਵਿਊ ਦਿੱਤੇ ਨੇ। ਉਹਨਾਂ 'ਚ ਕੀ ਕਰ ਰਹੇ ਨੇ? ਉਹਨਾਂ ਨੇ ਇੱਕ ਤਾਂ ਉਹਨਾਂ 'ਚ ਇੱਕ ਤਾਂ ਜਿਹੜੇ ਅਕਾਲੀ ਨੇ, ਕਾਂਗਰਸੀ ਨੇ, ਉਹਨਾਂ ਦਾ ਜਿਹੜਾ ਪਾਸਟ ਪਿਛੋਕੜ, ਉਹਦੇ ਬਾਰੇ ਗੱਲ ਕਰ ਰਹੇ ਨੇ ਕਿ ਇਹਨਾਂ ਨੇ ਤਾਂ ਏਦਾਂ ਖਰਾਬ ਕੀਤਾ, ਇਹ ਤਾਂ ਇਹ ਨੇ, ਤਾਂ ਉਹ ਨੇ, ਤਾਂ ਨਸ਼ੇ ਦੇ ਵਪਾਰੀ ਰਹੇ ਨੇ, ਤਾਂ ਰਾਜੇ ਬਾਰੇ ਕੁਝ ਬੋਲਤਾ, ਕਿਸੇ ਬਾਰੇ ਕੁਝ ਬੋਲਤਾ, ਕੈਪਟਨ ਬਾਰੇ। ਇੱਕ ਉਹਨਾਂ ਦੀ ਰਟੀ ਰਟਾਈ ਕੈਸਟ ਜਿਹੜਾ ਕਿ ਜਦੋਂ ਇਹ ਸੰਘਰਸ਼ ਕਰ ਰਹੇ ਸੀ ਉਦੋਂ ਜਿਹੜੀਆਂ ਚੀਜ਼ਾਂ ਬੋਲਦੇ ਸੀ, ਉਹ ਹੀ ਬੋਲ ਕੇ ਆ ਰਹੇ ਨੇ। ਦੂਜਾ, ਇਹਨਾਂ ਨੇ ਜਦੋਂ ਉੱਥੇ ਕੋਈ ਪੱਤਰਕਾਰ ਸਵਾਲ ਕਰ ਲੈਂਦਾ, ਤੁਸੀਂ ਤਾਂ ਇਹ ਪ੍ਰੋਮਿਸਿਸ ਕੀਤੀਆਂ ਸੀ, ਇਹ ਫਿਰ ਕਿਤੋਂ ਲੈ ਹੁਣ ਅਗਲੇ ਵਾਰ ਅਸੀਂ ਹੁਣੇ ਕਰ ਰਹੇ ਹਾਂ, ਮੈਂ ਜਾਂਦੇ ਸਾਰ ਹੀ ਕਰ ਦਵਾਂਗਾ, ਇਸੇ ਮੌਸਮ 'ਚ ਕਰ ਦਾਂਗਾ। ਮਤਲਬ ਤੁਸੀਂ ਯਾਦ ਕਰੋ, ਜਦੋਂ ਦਿੱਲੀ ਦਾ ਵਿਧਾਨ ਸਭਾ ਚੋਣ ਚੱਲ ਰਿਹਾ ਸੀ ਇਸ ਸਾਲ ਦੀ ਸ਼ੁਰੂਆਤ 'ਚ, ਉਦੋਂ ਵੀ ਇਹ ਇਹਨਾਂ ਤੋਂ ਇੰਟਰਵਿਊ ਦੇ ਰਹੇ ਸੀ, ਇਹਨਾਂ ਤੋਂ ਪੁੱਛਿਆ ਜਾ ਰਿਹਾ ਸੀ ਕਿ ਪੰਜਾਬ 'ਚ ਮਹਿਲਾਵਾਂ ਨੂੰ ਕਦੋਂ ਪੈਸੇ ਦੇਣਗੇ? ਅਬ ਕੀ ਬਾਰ, ਅਬ ਕੀ, ਇਹ ਇੱਕ ਤਾਂ ਹਿੰਦੀ ਵੀ ਬੜੀ ਜਾਲੀ ਜਿਹੀ ਬੋਲਦੇ ਨੇ, ਅਬ ਕੀ ਬਾਰ कर देंगे, अब की बार देखना ये सेशन आएगा, अब की बार पैसे दे देंगे औरतों को। ਮਤਲਬ ਮੈਨੂੰ ਲੱਗਦਾ ਕਿ ਪੰਜਾਬ ਦੀ ਔਰਤਾਂ ਵੀ ਦੇਖ ਹੀ ਰਹੀਆਂ ਨੇ ਕਿ ਕਦੋਂ ਦੇਣਗੇ, ਕਦੋਂ ਇਹਨਾਂ ਦਾ ਸੈਸ਼ਨ ਆਊਗਾ। ਬਹੁਤ ਮਤਲਬ ਟਫ ਹੈ, ਜਿਸ ਹਿਸਾਬ ਦਾ ਰੂਰਲ ਕ੍ਰਾਈਸਿਸ ਹੈ, ਜਿਸ ਹਿਸਾਬ ਦਾ ਸ਼ਹਿਰਾਂ 'ਚ ਵੀ ਕ੍ਰਾਈਸਿਸ ਆ ਰਿਹਾ ਹੈਗਾ, ਜਿਹੜੀ ਨਿਊਟ੍ਰੀਸ਼ਨ ਦੀ, ਜਿਹੜੀ ਪੋਸ਼ਣ ਦੀ ਥਾਲੀ ਹੈ, ਉਹ ਵੀ ਮਹਿੰਗੀ ਹੋ ਰਹੀ ਹੈ। ਮੈਂ ਤਾਂ ਕਈ ਸਾਰੇ ਪਰਿਵਾਰਾਂ ਨੂੰ ਜਾਣਦਾ ਗਾ ਜਿੱਥੇ ਸਬਜ਼ੀ ਘੱਟ ਬਣਨ ਲੱਗ ਪਈ ਹੈ, ਦੁੱਧ ਉਹ ਘੱਟ ਪੀਂਦੇ ਨੇ, ਇਹ ਸਾਰਾ ਵੀ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਜਿਹੜੀ ਮਤਲਬ ਜਦੋਂ ਗਰੀਬੀ ਆਉਂਦੀ ਹੈਗੀ ਆ, ਫਿਰ ਕਿਸੇ ਵੀ ਕਿਸਮ ਦਾ ਕ੍ਰਾਈਸਿਸ ਜਾਂ ਸੰਕਟ ਆਉਂਦਾ ਹੈਗਾ, ਸਭ ਤੋਂ ਵੱਧ ਅਸਰ ਔਰਤਾਂ ਤੇ ਹੀ ਪੈਂਦਾ ਹੈਗਾ। ਮੈਂ ਇਸ ਕਰਕੇ ਔਰਤਾਂ ਨੂੰ ਪੈਸੇ ਦੇਣ ਦਾ, ਕੈਸ਼ ਦੇਣ ਦਾ ਹਮਾਇਤੀ ਹਾਂ, ਸਮਰਥਨ ਕਰਦਾ, ਕਿਉਂਕਿ ਆਪਾਂ ਨੂੰ ਪਤਾ ਕਿ ਜਿਵੇਂ ਘਰ 'ਚ ਜੇ ਇੱਕ ਐਪਲ ਆ ਗਿਆ, ਇੱਕ ਐਪਲ ਜੇ ਕਿਤੋਂ ਵੀ ਆ ਗਿਆ, ਤੇ ਉਹ ਆਪਾਂ ਨੂੰ ਪਤਾ ਕਿ ਉਹ ਮੁੰਡੇ ਨੂੰ ਦਿੱਤਾ ਜਾਊਗਾ, ਔਰਤ ਨੂੰ ਨਹੀਂ ਮਿਲੂਗਾ ਉਹ। ਇਹ ਮਤਲਬ ਖੁਰਾਕ ਦੀ ਵੀ ਪ੍ਰਾਇਓਰਟੀ ਕਿਹਦੀ ਰਹਿੰਦੀ ਹੈ? ਇਸੇ ਕਰਕੇ ਔਰਤਾਂ ਐਨੀਮਿਕ ਵੀ ਵੱਧ ਹੁੰਦੀਆਂ ਨੇ, 50% ਤੋਂ ਵੱਧ ਔਰਤਾਂ ਆਪਾਂ ਨੂੰ ਪਤਾ ਕਿ ਐਨੀਮਿਕ ਹੁੰਦੀਆਂ ਨੇ। ਉਹਦਾ ਰੀਜ਼ਨ ਵੀ ਇਹੀ ਹੈ, ਗਰੀਬ ਪਰਿਵਾਰਾਂ 'ਚ, ਇਹ ਸਾਰੇ 'ਚ। ਤਾਂ ਜੇ ਔਰਤਾਂ ਨੂੰ 1100 ਰੁਪਈਆ ਗਰੀਬ ਪਰਿਵਾਰ ਦੀ ਔਰਤਾਂ ਨੂੰ ਜੇ ਮਿਲੂਗਾ, ਤੇ ਮੈਨੂੰ ਲੱਗਦਾ ਕਿ ਉਹ ਵਧੀਆ ਹੀ ਗੱਲ ਸੀਗੀ। ਪਰ ਪਤਾ ਨਹੀਂ ਕਦੋਂ ਇਹ ਦੇਣਗੇ, ਕਦੋਂ ਨਹੀਂ ਦੇਣਗੇ, ਇਹ ਵੀ ਇੱਕ ਅੱਡ ਸਵਾਲ ਹੈ। ਮੈਨੂੰ ਤਾਂ ਲੱਗਦਾ ਇਹਨਾਂ ਨੇ ਐਂ ਡਰਾਮੇ ਕਰਦੇ ਰਹਿਣਾ, ਇਲੈਕਸ਼ਨ ਤੋਂ ਪਹਿਲਾਂ ਦੇ ਦੇਣਗੇ ਤੇ ਇਲੈਕਸ਼ਨਾਂ ਤੋਂ ਪਹਿਲਾਂ ਵੀ ਇਸ ਕਰਕੇ ਦੇਣਗੇ ਤਾਂ ਕਿ ਜਿਹੜੇ ਵੂਮਨ ਵੋਟਰ ਇਹਨਾਂ ਨੂੰ ਵੋਟਾਂ ਪਾ ਦੇਵੇ।
ਹੂੰ ਹੂੰ
ਪਰ ਔਖਾ ਹੈਗਾ, ਇਹਨਾਂ ਨੂੰ ਖਾਸਾ ਮੁਸੀਬਤਾਂ ਦਾ ਸਾਹਮਣਾ ਕਰਨਾ ਪਊ। ਇਹਨਾਂ ਦੇ ਡਰਾਮੇ ਆਪਾਂ ਦੇਖ ਹੀ ਰਹੇ ਹਾਂ ਲਗਾਤਾਰ, ਔਰਤਾਂ ਵੀ ਦੇਖ ਹੀ ਰਹੀਆਂ ਹੋਣਗੀਆਂ ਕਿ ਪਿਛਲੇ 3 ਸਾਲ ਤੋਂ ਲਗਾਤਾਰ ਪੰਜਾਬ ਨੂੰ ਮੂਰਖ ਬਣਾ ਰਹੇ ਨੇ।
ਜੀ
ਜੇ ਇਹਨਾਂ ਨੇ ਹੁਣ ਇਸ ਸਾਲ ਆਪਾਂ ਕਹਿ ਲਈਏ ਕਿ ਇਸ ਮਹੀਨੇ ਅਗਲੇ ਮਹੀਨੇ ਤੱਕ ਸ਼ੁਰੂ ਨਹੀਂ ਕੀਤਾ, ਫਿਰ ਉਹ ਤਾਂ ਅਗਲਾ ਈਅਰ, ਨੈਕਸਟ ਈਅਰ ਜਿਹੜਾ ਹੈਗਾ ਤਾਂ ਉਹ ਤਾਂ ਇਲੈਕਸ਼ਨ ਈਅਰ ਹੀ ਵੱਜੂਗਾ, ਕਿਉਂਕਿ 2027 ਚ ਤਾਂ ਫਰਵਰੀ ਚ ਚੋਣ ਹੋ ਜਾਣੇ ਨੇ, ਤਾਂ ਫਿਰ ਲੋਕ ਤਾਂ ਇਹ ਕਹਿਣਗੇ ਇਲੈਕਸ਼ਨਾਂ ਤੋਂ ਪਹਿਲਾਂ ਇਹਨਾਂ ਨੇ ਦਿੱਤੇ।
ਜੀ ਜੀ ਜੀ। ਇੱਕ ਗੱਲ ਹੋਰ ਹੈ ਨਾ ਇਹਦੇ ਵਿੱਚ, ਖਜ਼ਾਨੇ 'ਚ ਕਿੰਨਾ ਕੁ ਪੈਸਾ ਹੈ ਉਹ ਵੀ ਦੇਖਣ ਵਾਲੀ ਗੱਲ ਹੈ। ਖਜ਼ਾਨੇ 'ਚ ਤਾਂ ਤੁਸੀਂ ਵਾਪਸ ਪੈਸੇ ਮੰਗਾ ਰਹੇ ਹੋ, ਵੱਖ-ਵੱਖ ਲੋਕਾਂ ਨੂੰ ਦਿੱਤੇ ਗਏ ਤਨਖਾਹਾਂ ਲਈ ਦਿੱਤੇ ਗਏ ਪੈਸੇ ਵਾਪਸ ਆ ਰਹੇ ਨੇ, ਕਾਰਪੋਰੇਸ਼ਨਾਂ ਤੋਂ ਪੈਸੇ ਵਾਪਸ ਮੰਗਾਏ ਜਾ ਰਹੇ ਨੇ, ਬੋਰਡਾਂ ਦੇ ਕੋਲ ਪਏ ਪੈਸੇ। ਹੁਣ ਤਾਂ ਇੱਥੇ ਤੱਕ ਗੱਲ ਆ ਚੁੱਕੀ ਹੈ ਕਿ ਜਿਹੜੀਆਂ ਇੰਟਰਵਿਊਜ਼ ਵੱਖ-ਵੱਖ ਅਦਾਰਿਆਂ ਤੇ ਜਾ ਕੇ ਦਿੱਲੀ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ, ਉਹ ਤਾਂ ਇਹ ਵੱਜ ਰਹੀਆਂ ਨੇ ਵੀ ਭਾਈ ਇਹ ਜਿਹੜਾ ਫੰਡ ਇਕੱਠਾ ਕਰਨ ਲਈ ਇਹਨਾਂ ਨੇ ਗੁਪਤ ਮੀਟਿੰਗ ਕੀਤੀ ਸੀ ਉਹਦੇ ਜ਼ਰੀਏ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਹਰ ਪੱਖ ਤੋਂ ਅਪੀਲ ਕੀਤੀ ਜਾਵੇ। 15 ਦਿਨ ਦਾ ਟਾਈਮ ਤਾਂ ਖੁਦ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ ਹੈ ਕੇਜਰੀਵਾਲ ਜੀ ਨੇ ਕਿ ਭਾਈ ਜਿੰਨੇ ਲੋਕਾਂ ਨੂੰ ਫੋਨ ਕਰ ਸਕਦੇ ਹੋ, ਜਿੰਨੇ ਲੋਕਾਂ ਨਾਲ ਗੱਲ ਕਰ ਸਕਦੇ ਹੋ, ਫੰਡ ਇਕੱਠਾ ਕਰੋ, ਆਪਾਂ 27 ਦੀ ਜੜ ਇੱਥੋਂ ਬੰਨਣੀ ਹੈ, ਆਪਾਂ ਇੱਦਾਂ ਦੇ ਕੰਮ ਕਰਨੇ ਨੇ ਇਹ ਹੜ੍ਹ ਦੇ ਵਿੱਚ ਲੋਕਾਂ ਦੀ ਸੇਵਾ ਦੇ ਲਈ। ਸੋ ਦੇਖਦੇ ਹਾਂ ਬਣਦਾ ਕੀ ਹੈ। ਵੈਸੇ 1000 ਰੁਪਈਆ ਬੀਬੀਆਂ ਨੇ ਇਹਨਾਂ ਤੋਂ ਮੰਗਿਆ ਨਹੀਂ ਸੀ, ਇਹਨਾਂ ਨੇ ਪ੍ਰੋਮਿਸ ਕੀਤਾ। ਜਦੋਂ ਪ੍ਰੋਮਿਸ ਹੋ ਜਾਂਦਾ ਤਾਂ ਫਿਰ ਹਰ ਕਿਸੇ ਦੀ ਨਿਗਾਹ ਵੀ ਟਿਕ ਜਾਂਦੀ ਹੈ। ਅੱਗੇ ਚੱਲਦੇ ਹਾਂ, ਅਗਲੀ ਜੇਕਰ ਗੱਲ ਕਰੀਏ ਤਾਂ ਉਧਰ ਕਰਤਾਰਪੁਰ ਸਾਹਿਬ ਗੁਰਦੁਆਰਾ, ਬੇਸ਼ੱਕ ਇਸ ਸਮੇਂ ਗੁਰਦੁਆਰਾ ਸਾਹਿਬ ਖੁੱਲ੍ਹ ਗਏ ਨੇ, ਪਰ ਉੱਥੇ ਭਾਰਤੀਆਂ ਨੂੰ ਜਾਣ ਦੀ ਹਾਲੇ ਤੱਕ ਇਜਾਜ਼ਤ ਨਹੀਂ ਹੈਗੀ। SGPC ਨੇ ਇਸ ਤੇ ਸਵਾਲ ਚੁੱਕਿਆ ਵੀ ਕਹਿੰਦੇ ਕ੍ਰਿਕਟ ਤੁਹਾਡੀ ਸੰਭਵ ਹੈ, ਪਰ ਤੁਸੀਂ ਧਾਰਮਿਕ ਸਥਲਾਂ ਦੇ ਉੱਪਰ ਸਾਨੂੰ ਜਾਣ ਤੋਂ ਰੋਕ ਰਹੇ ਹੋ।
ਹਾਂਜੀ, ਆਪਾਂ ਨੂੰ ਪਤਾ ਹੈ ਕਿ ਜਿਹੜੇ ਕੋਰੀਡੋਰ ਸੀ, ਜਿਹੜਾ ਆਪਣਾ ਕੋਰੀਡੋਰ ਹੈ ਸ੍ਰੀ ਕਰਤਾਰਪੁਰ ਸਾਹਿਬ ਕੋਰੀਡੋਰ, ਉਹਦੀਆਂ ਸੇਵਾਵਾਂ ਪਿਛਲੇ 7 ਮਈ ਤੋਂ ਬੰਦ ਨੇ, ਜਦੋਂ ਤੋਂ ਇਹਨਾਂ ਨੇ ਆਪਰੇਸ਼ਨ ਸੰਦੂਰ ਲਾਂਚ ਕੀਤਾ ਸੀਗਾ। ਤੇ SGPC ਦਾ ਵੀ ਇੱਕ ਡੈਲੀਗੇਸ਼ਨ ਜਾਣਾ ਸੀ, ਉਹਨੂੰ ਵੀ ਨਹੀਂ ਜਾਣ ਦਿੱਤਾ ਗਿਆ। ਹੁਣ ਵੀ ਜਿਹੜੇ ਆਪਾਂ ਕਹਿ ਲਈਏ ਕਿ ਜਿਹੜੇ ਸ਼ਰਧਾਲੂ ਸੀਗੇ ਉਹ ਜਾਣਾ ਚਾਹੁੰਦੇ ਸੀਗੇ, ਉਹਨਾਂ ਨੂੰ ਵੀ ਵੀਜ਼ਾ ਨਹੀਂ ਦਿੱਤੇ ਗਏ। ਹੜ੍ਹਾਂ 'ਚ ਤਕਰੀਬਨ 10-11 ਫੁੱਟ ਪਾਣੀ ਉਹ ਉਸ ਕੈਂਪਸ 'ਚ ਆਲੇ ਦੁਆਲੇ ਭਰ ਗਿਆ ਸੀਗਾ, ਤੇ ਹੁਣ ਉਹ ਸਾਰਾ ਕੁਝ ਉੱਥੇ ਚੀਜ਼ਾਂ ਠੀਕ ਹੋ ਗਈਆਂ ਨੇ ਆਮ ਲੋਕਾਂ ਵਾਸਤੇ, ਜਿਹੜੇ ਆਮ ਉੱਥੋਂ ਦੇ ਜਿਹੜੇ ਵਸਨੀਕ ਨੇ ਜਾਂ ਫਿਰ ਹੋਰ ਜਿਹੜੇ ਅੱਡ ਅੱਡ ਮੁਲਕਾਂ ਦੇ ਜਿਹੜੇ ਵੀਜ਼ਾ ਲੈ ਕੇ ਉੱਥੇ ਪਹੁੰਚਦੇ ਨੇ, ਉਹਨਾਂ ਵਾਸਤੇ ਗੁਰਦੁਆਰਾ ਸਾਹਿਬ ਖੋਲ੍ਹ ਦਿੱਤਾ ਗਿਆ ਹੈਗਾ। ਤੇ ਆਪਾਂ ਨੂੰ ਪਤਾ ਕਿ ਜਿਹੜੇ ਇੱਥੇ ਇੰਡੀਆ ਵਾਲੇ ਪੱਖ 'ਚ ਜੇ ਆਪਾਂ ਦੇਖੀਏ ਤਾਂ ਖਾਸਾ ਮਤਲਬ ਮੁਸ਼ਕਲਾਂ ਦਾ ਦੌਰ ਹੈ। ਇੰਡੀਅਨ ਜਿਹੜੇ ਇੰਡੀਆ ਦੇ ਪੰਜਾਬ ਤੋਂ ਉੱਧਰ ਜਾਣਾ ਚਾਹੁੰਦੇ ਨੇ, ਕਿਉਂਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਕੋਰੀਡੋਰ ਵੀ ਬੰਦ ਹੈ ਤੇ ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਜਿਹੜੇ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਇਹ ਸਵਾਲ ਚੁੱਕਿਆ ਸੀਗਾ ਕਿ ਠੀਕ ਹੈ ਤੁਸੀਂ ਪਾਕਿਸਤਾਨ ਨਾਲ ਕ੍ਰਿਕਟ ਮੈਚ ਤਾਂ ਖੇਡ ਰਹੇ ਹੋ, ਪਰ ਜਿਹੜੇ ਸਿੱਖ ਸ਼ਰਧਾਲੂ ਨੇ ਉਹ ਜੇ ਆਪਣੇ ਪਵਿੱਤਰ ਸਥਲਾਂ ਤੇ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਜਾਣ ਤੋਂ ਰੋਕ ਰਹੇ ਹੋ। ਅਕਾਲੀ ਦਲ ਜਿਹੜੀ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਥੇਬੰਦੀ, ਉਹਨੇ ਵੀ ਇਸ ਨੂੰ ਪੋਲੀਟੀਕਲ ਇਸ਼ੂ ਬਣਾਇਆ ਸੀਗਾ। ਦੇਖਦੇ ਹਾਂ ਬਾਕੀ ਅੱਗੇ ਹੁੰਦਾ ਕੀ ਹੈ। ਜਿਹੜੇ ਹੋਮ ਮਿਨਿਸਟਰੀ ਹੈ ਉਹਨੇ ਇੱਕ ਸਟੈਂਡ ਲਿਆ ਹੋਇਆਗਾ, ਉਹਨਾਂ ਨੇ ਇੱਕ ਲੈਟਰ ਵੀ ਜਾਰੀ ਕੀਤਾ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ ਬਾਰਡਰ ਤੇ ਜਿਹੜੇ ਹਾਲਾਤ ਨੇ ਉਹ ਤਣਾਅਪੂਰਨ ਨੇ, ਇਸ ਕਰਕੇ ਅਸੀਂ ਪਾਕਿਸਤਾਨ 'ਚ ਨਹੀਂ ਭੇਜਣਾ ਚਾਹੁੰਦੇ ਆਪਣੇ ਤੀਰਥ ਯਾਤਰੀਆਂ ਨੂੰ। ਤੇ ਦੇਖਦੇ ਹਾਂ ਮਤਲਬ ਇਹ ਕਦੋਂ ਤੱਕ ਜਿਹੜੀ ਹੋਮ ਮਿਨਿਸਟਰੀ ਹੈ ਉਹ ਇੱਕ ਇਸ ਸਟੈਂਡ ਤੇ ਬਰਕਰਾਰ ਰਹੂਗੀ, ਕਦੋਂ ਤੱਕ ਇਹ ਚੀਜ਼ਾਂ ਚਲਦੀਆਂ ਰਹਿਣਗੀਆਂ।
ਜੀ। ਸੋ ਜੇਕਰ ਆਪਾਂ ਅਗਲੀ ਗੱਲ ਦੇ ਵੱਲ, ਅਗਲੀ ਖਬਰ ਦੇ ਵੱਲ ਵਧੀਏ ਤਾਂ ਉਧਰ ਰੰਗਦਾਰੀ ਕੇਸ ਦੇ ਵਿੱਚ ਅੱਜ ਪੰਜਾਬ ਦੇ ਇੱਕ ਵਿਧਾਇਕ ਨੂੰ ਜ਼ਮਾਨਤ ਮਿਲ ਗਈ ਹੈ।
ਹਾਂਜੀ, ਪੰਜਾਬ ਜਲੰਧਰ ਸੈਂਟਰਲ ਤੋਂ ਵਿਧਾਇਕ ਸੀਗੇ ਆਮ ਆਦਮੀ ਪਾਰਟੀ ਦੇ ਰਮਨ ਅਰੋੜਾ। ਰਿਸ਼ਵਤਖੋਰੀ ਵਾਲੇ ਮਾਮਲੇ 'ਚ, ਰੰਗਦਾਰੀ ਵਾਲੇ ਮਾਮਲੇ 'ਚ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਹੈ। 25,000 ਰੁਪਏ ਦਾ ਬੇਲ ਬੌਂਡ ਭਰ ਕੇ ਉਹਨੂੰ ਛੱਡਿਆ ਗਿਆ ਹੈਗਾ। ਉਹ 23 ਮਈ 2025 ਨੂੰ ਰਾਮਾ ਮੰਡੀ ਦੇ ਵਿੱਚ ਉਹਨਾਂ ਦੇ ਖਿਲਾਫ ਰੰਗਦਾਰੀ ਦਾ ਮੁਕੱਦਮਾ ਦਰਜ ਕੀਤਾ ਗਿਆ ਸੀ। ਬਾਅਦ 'ਚ ਗ੍ਰਿਫਤਾਰ ਕੀਤਾ ਗਿਆ ਸੀ ਉਹਨਾਂ ਨੂੰ। 5 ਲੱਖ ਰੁਪਏ ਨਕਦ ਅਤੇ 1 ਕਿਲੋ ਦੇ ਲਗਭਗ ਜਿਹੜੇ ਸੋਨੇ ਦੇ ਗਹਿਣੇ ਸੀਗੇ ਉਹ ਉਹਨਾਂ ਤੋਂ ਬਰਾਮਦਗੀ ਦਿਖਾਈ ਗਈ ਸੀ ਤੇ ਸ਼ੁਰੂਆਤ 'ਚ ਉਹਨਾਂ ਨੂੰ ਰਿਮਾਂਡ ਤੇ ਵੀ ਰੱਖਿਆ ਗਿਆ, ਬਾਅਦ 'ਚ ਫਿਰ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਤੇ ਭੇਜ ਦਿੱਤਾ ਗਿਆ ਤੇ ਹੁਣ ਉਹਨਾਂ ਨੂੰ ਕਿਤੇ ਨਾ ਕਿਤੇ ਜ਼ਮਾਨਤ ਮਿਲੀ ਹੈ। ਪਹਿਲਾਂ ਆਪਾਂ ਨੂੰ ਪਤਾ ਕਿ ਇਸ ਤੋਂ ਜਿਹੜਾ ਰਮਨ ਅਰੋੜਾ ਦੀ ਗ੍ਰਿਫਤਾਰੀ ਸੀਗੀ, ਉਹਨੂੰ ਕਈ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਇਹ ਰਾਜਨੀਤੀ ਤੋਂ ਪ੍ਰੇਰਿਤ ਹੈ, ਪਰ ਦੇਖਦੇ ਹਾਂ ਮਤਲਬ ਅੱਗੇ ਬਣਦਾ ਕੀ ਹੈ। ਰਮਨ ਅਰੋੜਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਕੀ ਉਹ ਆਮ ਆਦਮੀ ਪਾਰਟੀ ਨਾਲ ਬਣੇ ਰਹਿਣਗੇ ਜਾਂ ਨਹੀਂ ਬਣੇ ਰਹਿਣਗੇ? ਹਾਲਾਂਕਿ ਇਹਨਾਂ ਦੇ ਜਿਹੜੇ ਵਿਧਾਇਕ ਨੇ ਉਹ ਖਾਸੇ ਚੰਨ ਚੜਾ ਰਹੇ ਨੇ। ਹੁਣ ਹਰਮੀਤ ਪਠਾਨ ਮਾਜਰਾ ਵੀ ਦੇਖ ਹੀ ਲਿਓ ਤੁਸੀਂ।
ਵਿਧਾਇਕ ਜੀ, ਉਹ ਤਾਂ ਕਹਿ ਲਈਏ ਵੀ ਇਹਨਾਂ ਦੀ ਲਿਸਟ ਖਾਸੀ ਲੰਬੀ ਹੈ। ਜਦੋਂ ਅਗਲਿਆਂ ਨੂੰ ਪੁੱਛੋ, ਕਹਿੰਦੇ ਅਸੀਂ ਤਾਂ ਚੰਗੇ ਦੇਖ ਕੇ ਹੀ ਲਿਆਂਦੇ ਸੀ, ਪਰ ਸਾਨੂੰ ਕੀ ਪਤਾ ਸੀ ਇਹ ਇਹੋ ਜਿਹੇ ਨਿਕਲਣਗੇ। ਭਾਈ ਤੁਹਾਡੇ ਹੀ ਹੈਗੇ ਨੇ ਹੁਣ, ਚਾਹੇ ਖਰੇ ਨੇ ਚਾਹੇ ਖੋਟੇ ਨੇ, ਸਿੱਕੇ ਤਾਂ ਤੁਹਾਡੇ ਹੀ ਨੇ। ਸੋ ਉਧਰ ਪੰਜਾਬ ਦੇ ਵਿੱਚ ਸਾਬਕਾ ਮੰਤਰੀ ਰਹੇ ਹਰਮੇਲ ਟੌਹੜਾ ਤੇ ਉਸ ਤੋਂ ਬਾਅਦ ਮਿਊਜ਼ਿਕ ਇੰਡਸਟਰੀ ਦਾ ਵੱਡਾ ਨਾਮ ਸੰਗੀਤਕਾਰ ਚਰਨਜੀਤ ਅਹੂਜਾ, ਦੋਵਾਂ ਦਾ ਨਿਧਨ ਹੋ ਜਾਂਦਾ ਹੈ ਕੱਲ੍ਹ।
ਹਾਂਜੀ, ਇਹ ਦੋ ਦੁਖਦ ਖਬਰਾਂ ਨੇ।
ਪੰਜਾਬ ਦੀ ਰਾਜਨੀਤੀ 'ਚ ਲੰਬੇ ਸਮੇਂ ਤੱਕ ਸਕਰੀय ਰਹੇ ਹਰਮੇਲ ਸਿੰਘ ਟੋੜਾ, ਉਹਨਾਂ ਦਾ ਨਿਧਨ ਹੋਇਆਗਾ ਜੀ। ਉਹ ਪਟਿਆਲਾ ਦੇ ਵਿੱਚ ਉਹ ਸਿਆਸਤ ਕਰਦੇ ਸੀ, ਸਨੌਰ ਵਾਲੇ ਇਲਾਕੇ 'ਚ, ਤੇ ਕੈਬਨਿਟ ਮਿਨਿਸਟਰ ਵੀ ਰਹੇ। ਤੇ ਦੂਜਾ ਫਿਰ ਜਿਹੜੇ ਚਰਨਜੀਤ ਆਹੂਜਾ ਹੈਗਾ, ਉਹਨਾਂ ਦਾ ਨਿਧਨ ਹੋਇਆਗਾ, ਉਹਨਾਂ ਦੀ ਮ੍ਰਿਤੂ ਹੋਈ ਹੈ। ਉਹ ਵੀ 74 ਸਾਲ ਦੇ ਸੀਗੇ। ਉਹ ਵੀ ਮਤਲਬ ਕਾਫੀ ਮੰਨੇ ਪਰਵੰਨੇ, ਆਪਾਂ ਨੂੰ ਪਤਾ ਕਿ ਸੰਗੀਤਕਾਰ ਸੀਗੇ। ਉਹਨਾਂ ਦੇ ਜਿਹੜੇ ਬੇਟੇ ਹੈ ਸਚਿਨ ਆਹੂਜਾ, ਉਹ ਵੀ ਅੱਜ ਦੇ ਟਾਈਮ ਕਾਫੀ ਨਾਮੀ ਗ੍ਰਾਮੀ ਸੰਗੀਤਕਾਰ ਨੇ। ਮੋਹਾਲੀ ਦੇ ਵਿੱਚ ਉਹਨਾਂ ਦਾ ਅੰਤਮ ਸੰਸਕਾਰ ਅੱਜ ਕੀਤਾ ਗਿਆ ਹੈਗਾ। ਬਾਕੀ ਕੱਲ ਅੰਤਮ ਸੰਸਕਾਰ ਕੀਤਾ ਜਾਊਗਾ ਹਰਮੇਲ ਸਿੰਘ ਟੋੜਾ ਉਹਨਾਂ ਦਾ।
ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।